ਕਿਉਂਕਿ ਆ ਸ਼ਾਫਟ ਦਾ ਆਪਣਾ ਹੋ ਸਕਦਾ ਚੂਲ ਟੁੱਟੀ ਵੀ ਆ, ਬਾਕੀ ਕੱਢ ਕੇ ਦੇਖਦੇ ਸ਼ਾਫਟ। ਸਲੀਵ ਦੇ ਵਿੱਚ ਸਕ੍ਰੈਚ ਆ ਗਿਆ ਬਹੁਤ ਵੱਡਾ, ਤੇ ਜਿਹਦੇ ਕਾਰਨ ਕਰਕੇ ਆਪਣਾ ਟਰੈਕਟਰ ਥੋੜਾ ਜਿਹਾ ਬੈਕ ਪ੍ਰੈਸ਼ਰ ਦਿੰਦਾ ਸੀ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਆਓ ਸੱਜਣੋ, ਅੱਜ ਕਰਦੇ ਆਪਾਂ ਨਵੇਂ ਵਲੌਗ ਦੀ ਸ਼ੁਰੂਆਤ ਤੇ ਤੁਹਾਡੀ ਸਹਾਇਤਾ ਦੇ ਨਾਲ ਅੱਜ ਕਰਦੇ ਹਾਂ ਵਰਕਸ਼ਾਪ ਤੇ, ਕਿਉਂਕਿ ਹੁਣ ਆਪਣੀ ਰੈਗੂਲਰ ਹੀ ਵੀਡੀਓ ਆਇਆ ਕਰੂਗੀ, ਕਿਉਂਕਿ ਸਾਡੇ ਸੱਜਣ ਭਰਾ ਕਈ ਨਾਰਾਜ਼ ਹੁੰਦੇ ਨੇ, ਕਹਿੰਦੇ ਆ ਵੀਡੀਓ ਨਹੀਂ ਪੈਂਦੀ, ਕਿਉਂਕਿ ਕਮੈਂਟ ਵਗੈਰਾ ਆਉਂਦੇ, ਕਈ ਫੋਨ ਲਾ ਕੇ ਵੀ ਕਹਿੰਦੇ ਆ ਭਾਜੀ ਵੀਡੀਓ ਪਾਇਆ ਕਰੋ। ਤੇ ਚਲੋ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਹਰ ਰੋਜ਼ ਵੀਡੀਓ ਪਾਉਣ ਦੀ। ਚਲੋ ਮਿੱਤਰੋ, ਅੱਜ ਆਪਾਂ ਕੰਮ ਕਰਦੇ ਆਂ ਇਹਦਾ। ਇੱਕ ਤਾਂ ਉਹ 911 ਆਪਣੇ ਕੋਲ ਟਰੈਕਟਰ ਆਇਆ ਵਾ। ਸੋ ਇਸ ਟਰੈਕਟਰ ਦੇ ਵਿੱਚ ਆਪਾਂ ਕਲੱਚ ਦੀ ਜੌਬ ਕਰਨੀ ਆ, ਇੱਕ ਪੈਡਲ ਸ਼ਾਫਟ ਦੀ ਸੀਲ ਲੀਕ ਆ, ਬਾਕੀ ਦਾ ਮਸ਼ੀਨ ਤੇ ਲੱਗਣਾ ਟਰੈਕਟਰ ਨੇ ਤੂੜੀ ਰੀਪਰ ਤੇ, ਬਾਕੀ ਦਾ ਚੈੱਕਅਪ ਕਰਦੇ ਆ, ਕੋਈ ਗਰਾਰੀ ਤਾਂ ਨਹੀਂ ਡੈਮੇਜ ਜਾਂ ਕੋਈ ਝਰੀ ਤਾਂ ਨਹੀਂ ਡਾਊਨ ਕਿਸੇ ਸ਼ਾਫਟ ਦੀ, ਕਲੱਚ ਵਗੈਰਾ ਦੀ ਸੈਟਿੰਗ ਕਰਾਂਗੇ। ਕਿਉਂਕਿ ਪਹਿਲਾਂ 911 ਜ਼ਿਆਦਾ ਹੁੰਦਾ ਸੀ, ਤੁਹਾਨੂੰ ਪਤਾ ਹੀ ਹੈ ਜਿਹੜੇ ਜਿਹੜੇ ਭਰਾ ਕੋਲ 911 ਸੀਗਾ, ਕਿਉਂਕਿ ਉਹਨਾਂ ਨੂੰ ਚੈੱਕਅਪ ਪਹਿਲਾਂ ਹੀ 911 ਦਾ ਕਰਾਉਣਾ ਪੈਂਦਾ। ਦੂਜੇ ਟਰੈਕਟਰ ਦਾ ਚਲੋ ਇਦਾਂ ਹੀ ਚਲਾ ਦਿੰਦੇ ਨੇ, ਪਰ 911 ਟਰੈਕਟਰ ਦਾ ਚੈੱਕਅਪ ਪਹਿਲਾਂ ਕਰਵਾਉਂਦੇ ਹੁੰਦੇ ਸੀ ਪਹਿਲਾਂ, ਪਰ ਹੁਣ ਤਾਂ ਚਲੋ ਕੰਮ ਫੁੱਲ ਕਰਵਾਉਂਦੇ ਆ ਸੱਜਣ ਆਪਣੇ ਭਰਾ, ਜਿਹਦੇ ਕਾਰਨ ਕਰਕੇ ਜ਼ਰੂਰਤ ਹੀ ਨਹੀਂ ਪੈਂਦੀ ਟਰੈਕਟਰ ਦਾ ਦੁਬਾਰਾ ਖੋਲ੍ਹਣ ਦੀ। ਬਾਕੀ ਪਾਰਟਸ ਵਗੈਰਾ ਵੀ ਹੁਣ ਵਧੀਆ ਆਉਂਦਾ ਟਰੈਕਟਰਾਂ ਦਾ, ਕਿਉਂਕਿ ਪਹਿਲਾਂ ਹੀ ਸੀ ਜੋ ਪਾਰਟਸ ਕਈ ਮਾੜਾ ਮਿਲਦਾ ਸੀਗਾ। ਇਸ ਟਰੈਕਟਰ ਦੇ ਵਿੱਚ ਇੱਕ ਤਾਂ ਬੋਸ਼ ਢਿੱਲਾ ਆਪਣਾ, ਬਾਕੀ ਇਹਦਾ ਆਪਾਂ ਕਰਾਊਨ ਪਿਨੀਅਨ ਦਾ ਚੈੱਕਅਪ ਕਰਦੇ ਆ। ਇਧਰ ਆਪਣਾ ਅਰਜੁਨ ਟਰੈਕਟਰ ਜੋ ਆਪਣੇ ਕੋਲੇ ਮੋਗੇ ਤੋਂ ਆਇਆ ਵਾ, ਭਰਾ ਦਾ ਆਪਣੇ ਦਾ ਮੰਗੇ ਦਾ। ਤੇ ਸੋ ਇਸ ਟਰੈਕਟਰ ਦੇ ਵਿੱਚ ਇਹਨਾਂ ਨੇ ਇੰਜਨ ਵਗੈਰਾ ਜੌਬ ਕਰਵਾਈ ਸੀਗੀ ਤੇ ਬੈਕ ਪ੍ਰੈਸ਼ਰ ਦਿੰਦਾ ਸੀ ਟਰੈਕਟਰ। ਚਲੋ ਆਪਾਂ ਇਹਦੇ ਵਿੱਚ ਸਲੀਬਾ ਰਿੰਗ ਦੀ ਦੁਬਾਰਾ ਰੀਸਟੋਰਿੰਗ ਕਰਾਂਗੇ। ਇਧਰ ਆਪਣਾ ਫਾਰਮ 50 ਦਾ ਬਲਾਕ ਆਪਾਂ ਲਿਆਂਦਾ ਫੋਰਡ, ਜੋ ਆਪਣਾ ਜਸਵਿੰਦਰ ਸਿੰਘ ਭਰਾ ਦੇ ਲਾ ਰਹੇ ਆ ਆਪਾਂ। ਤੇ ਇਧਰ ਇੰਜਨ ਜਿਹੜਾ ਆਪਣਾ ਸੋਨਾਲੀਕਾ ਦਾ ਪਿਆ, ਇਹ ਵੀ ਆਪਾਂ ਜਲਦ ਕੱਸ ਰਹੇ ਆ ਇੱਕ ਦੋ ਦਿਨਾਂ ਤੱਕ, ਕਿਉਂਕਿ ਇਹ ਟਰੈਕਟਰ ਆਪਾਂ 15 ਦਿਨਾਂ ਦੇ ਵਿੱਚ ਰੈਡੀ ਕਰਨਾ ਤੁਹਾਡੀ ਸਹਾਇਤਾ ਦੇ ਨਾਲ। ਤੇ ਇਧਰ 960 ਦਾ ਵੀ ਅੱਜ ਵਰਕ ਸਟਾਰਟ ਕਰਾਂਗੇ ਆਪਾਂ। ਸੋ ਸੱਜਣੋ, ਤੁਸੀਂ ਜੁੜੇ ਰਹੋ ਅੱਜ ਦੇ ਦਿਨ ਦੇ ਨਾਲ, ਤੇ ਅੱਜ ਦੇ ਦਿਨ ਦੇ ਵਿੱਚ ਜੋ ਜੋ ਵਰਕ ਕਰਾਂਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੇ ਤੁਹਾਡੀ ਹੀ ਮਦਦ ਦੇ ਨਾਲ ਅੱਜ ਵਰਕ ਆਪਾਂ ਕੰਪਲੀਟ ਕਰਾਂਗੇ ਜੋ ਜੋ ਆਪਣਾ ਅੱਜ ਦੇ ਦਿਨ ਦੇ ਵਿੱਚ ਹੋਇਆ। ਤੇ ਆਓ ਕਰੀਏ ਵੀਡੀਓ ਦੀ ਸ਼ੁਰੂਆਤ ਤੇ ਖੋਲਦੇ ਹਾਂ ਜਲਦੀ ਜਲਦੀ 911 ਟਰੈਕਟਰ ਨੂੰ ਆਪਾਂ। ਪਹਿਲਾਂ ਪਹਿਲਾਂ ਇਹ ਚ ਦੇਖਦੇ ਹਾਂ ਕੀ ਕੀ ਆਪਾਂ ਪਾਉਂਦੇ ਹਾਂ। ਤੇ ਪਲਾਸੀਆਂ ਲੈ ਲਓ ਪਹਿਲਾਂ ਬਾਹਰ, ਕਿਉਂਕਿ ਥੱਲੇ ਵਾਲੀ ਪਲੇਟ ਖੋਲ ਇੱਥੋਂ।
ਚਲੋ ਸੱਜਣੋ, ਆਪਣਾ 911 ਦਾ ਗੇਅਰ ਖੁੱਲ ਚੁੱਕਿਆ ਹੈਗਾ। ਸੋ ਆਪਾਂ ਇਸ ਦੇ ਵਿੱਚ ਆਪਾਂ ਇਹਦੀ ਸਪਲੇਨ ਸ਼ਾਫਟ ਕੱਢਾਂਗੇ ਅੱਜ ਬਾਹਰ, ਕਿਉਂਕਿ ਆਹ ਸ਼ਾਫਟ ਦਾ ਆਪਣਾ ਹੋ ਸਕਦਾ ਚੂਲ ਟੁੱਟੀ ਵੀ ਆ, ਬਾਕੀ ਕੱਢ ਕੇ ਦੇਖਦੇ ਸ਼ਾਫਟ ਆਪਾਂ। ਤੇ ਇਧਰੋਂ ਆਪਣਾ ਲਿਫਟ ਵਗੈਰਾ ਵੀ ਖੁੱਲ ਚੁੱਕੀ ਹੈਗੀ। ਤੇ ਚਲੋ ਬਾਕੀ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਖੋਲ ਕੇ ਸਾਰਾ ਸਿਸਟਮ ਦਿਖਾਉਂਦੇ ਵਿੱਚ ਕੀ ਕੀ ਆਪਾਂ ਇਹਦੇ ਚ ਪਾਉਂਦੇ ਆ। ਚਲੋ ਸੱਜਣੋ, 911 ਦਾ ਖੋਲ ਕੇ ਆਪਾਂ ਉਹਨੂੰ ਰੱਖਤਾ ਗਾ ਕੇਰਾਂ। ਉਸ ਤੋਂ ਬਾਅਦ ਆਪਾਂ ਅਰਜਨ ਦਾ ਪਾਰਟਸ ਸਾਰਾ ਵਾਸ਼ ਕਰਦੇ ਆਂ। ਅਰਜਨ ਦਾ ਪਾਰਟਸ ਵਾਸ਼ ਕਰਕੇ ਤੇ ਅੱਜ ਇਹਦੀ ਫਿਟਿੰਗ ਕਰਾਂਗੇ ਕੁਝ ਨਾ ਕੁਝ ਜੋ ਹੋਈ ਆਪਣੀ ਪਿਸਟਨਾਂ ਵਗੈਰਾ ਦੀ। ਤੇ ਕਿਉਂਕਿ ਇਹ ਟਰੈਕਟਰ ਆਪਾਂ ਕੱਲ ਨੂੰ ਕਰਨਾ ਤਿਆਰ, ਕਿਉਂਕਿ ਭਰਾ ਨੇ ਆਲੂ ਪੱਟਣੇ ਆ। ਤੇ ਬਾਕੀ ਤੁਹਾਨੂੰ ਉਧਰੋਂ ਇੰਜਨ ਦਾ ਬਲੌਕ ਦੀ ਵੀ ਸਫਾਈ ਦਿਖਾ ਦਿੰਨੇ ਆ। ਲਓ ਸੱਜਣੋ, ਬਾਕੀ ਆਪਣਾ ਜੋ ਪਾਰਟਸ ਸੀਗਾ ਅਰਜਨ ਟਰੈਕਟਰ ਦਾ, ਸੋ ਵਾਸ਼ ਹੋ ਗਿਆ ਆਪਣਾ। ਉਹ ਤੇ ਇੱਕ ਵਾਰੀ ਨਿਗਾਹ ਮਰਾ ਦੀ ਤੁਹਾਡੀ। ਜੋ ਆਪਣੇ ਪਿਸਟਨ ਬਿਲਕੁਲ ਠੀਕ ਸੀਗੇ, ਪਿਸਟਨ ਆਪਾਂ ਉਹੀ ਸਾਫ਼ ਕਰਤੇ ਇਹਦੇ, ਤੇ ਐਨ ਝਰੀਆਂ ਵਗੈਰਾ ਆਪਾਂ ਸਾਫ਼ ਕਰਕੇ ਤੇ ਰੱਖਤੇ। ਤੇ ਚਲੋ ਉਸ ਤੋਂ ਬਾਅਦ ਆਪਣਾ ਪਾਰਟਸ ਮੰਗਾਇਆ ਵਾ ਜੋ ਕੰਪਨੀ ਚੋਂ, ਉਹ ਆਪਣੇ ਕੋਲੇ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਆ ਜਾਊਗਾ। ਤੇ ਇੱਧਰ ਆਪਣਾ ਬਲਾਕ ਦੀ ਸਫਾਈ ਚੱਲ ਰਹੀ ਆ, ਚੰਗੀ ਤਰ੍ਹਾਂ ਕਰਕੇ ਸਲੀਬਾਂ ਰੈਲੀਆਂ ਤੇ ਕਰਕੇ ਫਿਟਿੰਗ। ਤੁਹਾਨੂੰ ਸਾਰਾ ਫਿਟਿੰਗ ਦੀ ਡਿਟੇਲ ਵੀ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ, ਜੋ ਜੋ ਅੱਜ ਵਰਕ ਕਰਦੇ ਆਪਾਂ। ਇਧਰ ਆਪਣਾ ਪੁਰਾਣਾ ਹੈੱਡ ਜੋ ਉਤਰ ਚੁੱਕਿਆ, ਤੁਹਾਨੂੰ ਪਹਿਲਾਂ ਵੀ ਦਿਖਾਇਆ। ਤੇ ਇਹਦੇ ਆਪਾਂ ਜੋ ਨੋਜ਼ਲ ਪਤਲੀ ਵਾਲਾ ਹੈੱਡ ਰੱਖਾਂਗੇ। ਕਾਰਨ ਕੀ ਇਸ ਟਰੈਕਟਰ ਦੇ ਵਿੱਚ ਬਣਿਆ ਜੋ ਪਿਸਟਨ ਸੀਗੇ ਉਹ ਯੂਰੋ 3 ਵਾਲੇ ਆ, ਪਰ ਲੇਕਿਨ ਜੋ ਹੈੱਡ ਆ ਉੱਪਰ ਆਪਣਾ ਉਹ ਯੂਰੋ 2 ਵਾਲਾ। ਜੇ ਟਰਬੋ ਤੋਂ ਬਗੈਰ ਚਲਾਉਣਾ ਹੋਵੇ ਤਾਂ ਫਿਰ ਤਾਂ ਚੱਲਦਾ ਬਹੁਤ ਵਧੀਆ ਟਰੈਕਟਰ ਇਹਦੇ ਨਾਲ, ਪਰ ਲੇਕਿਨ ਜੇ ਤੁਸੀਂ ਇਹਨੂੰ ਟਰਬੋ ਦੇ ਨਾਲ ਚਲਾਉਣਾ ਚਾਹੁੰਦੇ ਹੋ ਫਿਰ ਤੁਹਾਡੀ ਨੋਜ਼ਲ ਵਾਲਾ ਹੈੱਡ ਪਤਲੀ ਨੋਜ਼ਲ ਵਾਲਾ ਹੋਣਾ ਜ਼ਰੂਰੀ ਹੁੰਦਾ ਗਾ। ਚਲੋ ਉਸ ਦੇ ਲਈ ਆਪਾਂ ਰੱਖਦੇ ਹਾਂ ਪਤਲੀ ਨੋਜ਼ਲ ਵਾਲਾ ਹੈੱਡ। ਬਸ ਆਪਣਾ ਸਾਫ ਸਫਾਈ ਦਾ ਕੰਮ ਥੋੜਾ ਹੀ ਰਹਿ ਗਿਆ। ਇੱਧਰ ਕੱਲਾ ਚੈਂਬਰ ਰਹਿ ਗਿਆ ਵਾਸ਼ ਕਰਨ ਵਾਲਾ ਤੇ ਇੱਧਰ ਬਲੌਕ ਰਹਿ ਗਿਆ, ਤੇ ਕਰਕੇ ਦੋਨੋਂ ਵਾਸ਼ ਤੇ ਉਸ ਤੋਂ ਬਾਅਦ ਆਪਾਂ ਫਿਟਿੰਗ ਕਰਦੇ ਹਾਂ ਜੋ ਜੋ ਪਾਰਟਸ ਆਪਣਾ ਨਵਾਂ ਆਉਂਦਾ। ਤੇ ਚਲੋ ਸੱਜਣੋ, ਬਾਕੀ ਜੁੜੇ ਰਹੋ ਵੀਡੀਓ ਦੇ ਨਾਲ ਤੇ ਸਾਰਾ ਸਿਸਟਮ ਦਿਖਾਵਾਂਗੇ ਤੁਹਾਨੂੰ ਫਿਟਿੰਗ ਦਾ।
ਇੱਕ ਉਸ ਤੋਂ ਬਾਅਦ ਆਪਾਂ ਕੋਟਕਪੂਰੇ ਵੀ ਚੱਲਾਂਗੇ, ਕਿਉਂਕਿ ਕੋਟਕਪੂਰੇ ਇੱਕ ਤਾਂ ਆਪਣਾ ਹੈੱਡ ਫੜਾਇਆ ਵਾ ਜੋ ਖਰਾਦ ਵਾਲੀ ਸ਼ਾਪ ਤੇ, ਤੁਹਾਨੂੰ ਉੱਥੇ ਵੀ ਦਿਖਾਵਾਂਗੇ ਸਾਰਾ। ਤੇ ਇੱਕ ਆਪਾਂ ਇਹਨਾਂ ਦੀ ਅਲਾਈਨਮੈਂਟ ਚੈੱਕ ਕਰਾ ਕੇ ਲਿਆਵਾਂਗੇ ਕਨੈਕਟਿੰਗ ਰਾਡਾਂ ਦੀ, ਕੀ ਫਰਕ ਹੈ ਇਹਨਾਂ ਦੇ ਵਿੱਚ ਵਾਕਈ ਜਾਂ ਕੋਈ ਨਹੀਂ ਫਰਕ। ਤੇ ਕਿਉਂਕਿ ਇਹਦੇ ਟਰੈਕਟਰ ਦੇ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਜਿਹੜਾ ਟਰਬੋ ਆ ਉਹ ਬਹੁਤ ਵੱਡਾ ਲਾ ਦਿੱਤਾ ਸੀਗਾ, ਜਿਹਦੇ ਕਾਰਨ ਕਰਕੇ ਇਹ ਸਾਰਾ ਪ੍ਰੋਬਲਮ ਆਈ ਆ। ਨਹੀਂ ਤਾਂ ਇਹਦਾ ਹੈੱਡ ਆਪਣਾ ਉੱਪਰੋਂ ਉੱਪਰੋਂ ਇਕੱਲਾ ਫਿੱਟ ਹੋ ਜਾਣਾ ਸੀ। ਕਾਰਨ ਕਿ ਵੱਡੇ ਟਰਬੋ ਲਾਉਣ ਨਾਲ ਤੁਹਾਡੇ ਰਿੰਗ ਟੁੱਟ ਗਏ ਸੀ ਇਹਦੇ, ਤੇ ਉਹ ਆਪਾਂ ਨੂੰ ਉਹਦੇ ਲਈ ਆਪਾਂ ਨੂੰ ਪਿਸਟਨ ਬਾਹਰ ਕੱਢਣੇ ਪੈ ਗਏ। ਬਾਕੀ ਇਹਦੀਆਂ ਸਲੀਬਾਂ ਵੀ ਥੋੜ੍ਹੀਆਂ ਡੈਮੇਜ ਹੋ ਗਈਆਂ ਸੀ, ਤੁਹਾਨੂੰ ਸਲੀਬਾਂ ਤੇ ਵੀ ਨਿਗਾਹ ਮਰਾ ਦਿਆਂ। ਜੋ ਆ ਸਲੀਬਾਂ ਕੱਢੀਆਂ ਆਪਾਂ ਇਹਦੀਆਂ, ਇਹਦੇ ਵਿੱਚ ਵੀ ਪ੍ਰੋਬਲਮ ਪੈ ਗਈ ਸੀਗੀ, ਸਕ੍ਰੈਚ ਆ ਗਏ ਸੀ ਇੱਕ ਸਲੀਬ ਦੇ ਵਿੱਚ। ਬਾਕੀ ਤੁਹਾਨੂੰ ਸਲੀਬ ਦੇ ਵਿੱਚ ਸਕ੍ਰੈਚ ਆ ਗਿਆ ਬਹੁਤ ਵੱਡਾ, ਤੇ ਜਿਹਦੇ ਕਾਰਨ ਕਰਕੇ ਆਪਣਾ ਟਰੈਕਟਰ ਥੋੜ੍ਹਾ ਜਿਹਾ ਬੈਕ ਪ੍ਰੈਸ਼ਰ ਦਿੰਦਾ ਸੀ। ਚਲੋ ਐਨੀਵੇਜ਼, ਬਾਕੀ ਤਾਂ ਚਲੋ ਜੋ ਪਹਿਲਾਂ ਫਿਟਿੰਗ ਕੀਤਾ ਸੀ, ਚਲੋ ਉਹਦੇ ਤੇ ਆਪਾਂ ਨਿਗਾਹ ਨਹੀਂ ਬਾਹਲੀ ਮਾਰਨੀ। ਹੁਣ ਆਪਾਂ ਜੋ ਆਪਾਂ ਆਪ ਫਿੱਟ ਕਰਦੇ ਹਾਂ, ਚਲੋ ਕਰਕੇ ਚੰਗੇ ਤਰੀਕੇ ਨਾਲ ਫਿਟਿੰਗ ਤੇ ਟਰੈਕਟਰ ਦਾ ਲਾਵਾਂਗੇ ਟੈਸਟ ਡਰਾਈਵ। ਹਾਂਜੀ ਮਿੱਤਰੋ, ਜੋ ਆਪਣਾ ਪਾਰਟਸ ਇੱਧਰ ਵਾਸ਼ ਕਰਕੇ ਆਪਾਂ ਚਿਣਤਾ ਸੀ ਸਾਰਾ, ਇੱਧਰ ਆਪਣਾ ਸਾਰਾ ਪਾਰਟਸ ਆਇਆ ਪਿਆ ਕਿ ਮਹਿੰਦਰਾ ਕੰਪਨੀ ਦਾ। ਇੱਧਰ ਲਾਈਨਰ, ਪਿਸਟਨ ਲਾਈਨਰ ਹੋ ਗਏ, ਇੱਧਰ ਰਿੰਗ ਹੋ ਗਏ, ਪਿਸਟਨ ਰਿੰਗ ਹੋ ਗਏ ਆਪਣੇ। ਜੇ ਉਹਨਾਂ ਨੂੰ ਸਮਾਨ ਆਪਣਾ ਮਹਿੰਦਰਾ ਕੰਪਨੀ ਦਾ ਆ ਚੁੱਕਿਆ ਹੈਗਾ ਆਪਣੇ ਕੋਲੇ। ਚਲੋ ਇਸ ਤੋਂ ਬਾਅਦ ਕਰਦੇ ਆ ਫਿਟਿੰਗ ਸ਼ੁਰੂ ਆਪਾਂ ਇਹਦੀ। ਇੱਕ ਆਪਾਂ ਇਸ ਟਰੈਕਟਰ ਦੇ ਵਿੱਚ ਆਪਾਂ ਨੂੰ ਕਨੈਕਟਿੰਗ ਰਾਡ ਬਦਲਣਾ ਪਿਆ, ਆਪਾਂ ਨੂੰ ਜੋ ਪਿਸਟਨ ਵਾਲਾ ਰਾਡ ਸੀ ਇੱਕ ਬਦਲਣਾ ਪਿਆ, ਕਿਉਂਕਿ ਇਹਦੇ ਵਿੱਚ ਪ੍ਰੋਬਲਮ ਕੀ ਸੀਗੀ, ਇਹ ਰਾਡ ਵਿੰਗਾ ਨਿਕਲਿਆ ਇੱਕ, ਕਿਉਂਕਿ ਉਹ ਜ਼ਿਆਦਾ ਪ੍ਰੈਸ਼ਰ ਵਾਲੇ ਟਰਬੋ ਦਾ ਹੀ ਮੇਨ ਰੀਜ਼ਨ ਸੀਗਾ, ਜਿਹਦੇ ਕਾਰਨ ਕਰਕੇ ਆਪਣੇ ਕਨੈਕਟਿੰਗ ਰਾਡ ਵਿੰਗੇ ਹੋ ਗਏ ਸੀਗੇ ਤੇ ਜਿਹਦੇ ਕਾਰਨ ਕਰਕੇ ਆਪਾਂ ਨੂੰ ਇੰਜਨ ਇਹਦਾ ਖੋਲ੍ਹਣਾ ਪਿਆ। ਚਲੋ ਸੱਜਣੋ, ਇਸ ਤੋਂ ਬਾਅਦ ਕਰਦੇ ਹਾਂ ਫਿਟਿੰਗ ਆਪਾਂ। ਬਲੌਕ ਵੀ ਵਾਸ਼ ਹੋ ਗਿਆ ਆਪਣਾ ਚੰਗੀ ਤਰ੍ਹਾਂ, ਤੁਸੀਂ ਦੇਖ ਸਕਦੇ ਹੋ ਐਨ ਬਿਲਕੁਲ ਵਾਸ਼ ਹੋ ਚੁੱਕਿਆ ਹੈਗਾ। ਤੇ ਇਸ ਤੋਂ ਬਾਅਦ ਫਿਟਿੰਗ ਚਾਲੂ ਕਰਦੇ ਹਾਂ ਇਹਦੀ ਆਪਾਂ। ਸਭ ਤੋਂ ਪਹਿਲਾਂ ਆਪਾਂ ਇਹਦੇ ਸਲੀਵਸ ਫਿੱਟ ਕਰਦੇ ਹਾਂ ਆਪਾਂ ਇਹਦੇ, ਤੇ ਉਸ ਤੋਂ ਬਾਅਦ ਪਿਸਟਨ ਰਿੰਗ ਵਗੈਰਾ ਆਪਾਂ ਫਿਟਿੰਗ ਕਰਦੇ ਹਾਂ। ਤੇ ਫਿਟਿੰਗ ਕਰਨ ਤੋਂ ਬਾਅਦ ਆਪਾਂ ਲਾ ਕੇ ਆਇਲ ਪੰਪ ਤੇ ਚੈਂਬਰ ਨੂੰ ਫਿੱਟ ਕਰਦੇ ਹਾਂ। ਚਲੋ ਸੱਜਣੋ, ਬਾਕੀ ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ, ਤੇ ਆਓ ਕਰਦੇ ਹਾਂ ਫਿਟਿੰਗ ਸ਼ੁਰੂ।
ਚਲੋ ਸੱਜਣੋ, ਆਪਣੇ ਸਲੀਵ ਰਾਊਟਰਿੰਗ ਫਿੱਟ ਹੋ ਗਏ ਤੇ ਬਾਕੀ ਆਪਾਂ ਐਨਾ ਬੌਂਡ ਲਾ ਕੇ ਇਹਦੇ ਰਾਊਟਰਿੰਗ ਪਾਵਾਂਗੇ। ਕਾਰਨ ਕੀ, ਇਹਦੇ ਬਲੌਕ ਦੇ ਵਿੱਚ ਥੋੜੀ ਜਿਹੀ ਖਰਿਆ ਵਾ ਬਲੌਕ, ਜਿਹਦੇ ਕਾਰਨ ਕਰਕੇ ਆਪਾਂ ਨੂੰ ਐਨਾ ਬੌਂਡ ਲਾਉਣੀ ਪਊ। ਚਲੋ ਇਸ ਤੋਂ ਬਾਅਦ ਕਰਦੇ ਹਾਂ ਸਲੀਬਾਂ ਦੀ ਫਿਟਿੰਗ, ਕਿਉਂਕਿ ਆਪਣਾ ਬਹੁਤ ਆਰਾਮ ਨਾਲ ਸਲੀਬਾਂ ਪੈ ਜਾਣਗੀਆਂ। ਲਓ ਸੱਜਣੋ, ਜੋ ਆਪਣਾ ਆਹ ਵਾਲਾ ਕਨੈਕਟਿੰਗ ਰਾਡ ਆਪਾਂ ਨਵਾਂ ਪਾਇਆ ਤੇ ਤਿੰਨ ਪੁਰਾਣੇ ਨੇ। ਤੇ ਚਲੋ ਕਰਦੇ ਹਾਂ ਫਿਟਿੰਗ, ਕਿਉਂਕਿ ਇਹ ਆਪਾਂ ਊਸ਼ਾ ਕੰਪਨੀ ਦਾ ਪਾਇਆ ਹੈਗਾ। ਚਲੋ ਇਸ ਤੋਂ ਬਾਅਦ ਕਰਦੇ ਹਾਂ ਰਿੰਗਾਂ ਦੀ ਫਿਟਿੰਗ। ਰਿੰਗ ਲੈ ਚੱਕ ਬਈ। ਚਲੋ ਇਸ ਤੋਂ ਬਾਅਦ ਆਪਾਂ ਰਿੰਗ ਸਲੀਬਾਂ ਦੇ ਵਿੱਚ ਫਿੱਟ ਕਰਦੇ ਹਾਂ ਤੇ ਫਿੱਟ ਕਰਨ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਟੈਸਟ ਲੈਂਦੇ ਆ ਵੀ ਸਲੀਬਾਂ ਦੇ ਵਿੱਚ ਇਕੱਲੇ ਪਾ ਕੇ ਵੀ ਕਿੰਨਾ ਇਹਨਾਂ ਦਾ ਅਗਲੇ ਪਾਸੋਂ ਮੂੰਹ ਦਾ ਗੈਪ ਰਹਿੰਦਾ ਹੈਗਾ, ਕੋਈ ਵੱਧ ਤਾਂ ਨਹੀਂ ਰਹਿੰਦਾ, ਕੋਈ ਘੱਟ ਤਾਂ ਨਹੀਂ ਰਹਿੰਦਾ। ਚਲੋ ਟੈਸਟ ਕਰਦੇ ਹਾਂ ਆਪਾਂ। ਤੁਸੀਂ ਪਾਉਣ ਤੋਂ ਪਹਿਲਾਂ ਰਿੰਗ ਪਹਿਲਾਂ ਇਹਨੂੰ ਟੈਸਟ ਕਰੋ ਇਦਾਂ, ਅਗਲੇ ਮੂੰਹ ਇਦਾਂ ਜਮਾ ਮਿਚਿਆ ਹੋਣਾ ਚਾਹੀਦਾ, ਅੰਦਰ ਨਾਲ ਲੱਗੇ ਹੋਣਾ ਚਾਹੀਦਾ। ਚਲੋ ਇਸੇ ਤਰ੍ਹਾਂ 2 ਨੰਬਰ ਰਿੰਗ ਦੇ ਵਿੱਚ ਗੈਪ ਰਹੂਗਾ ਤੁਹਾਡਾ। ਦੇਖੋ ਆਹ ਦੇਖੋ, 2 ਨੰਬਰ ਰਿੰਗ ਦੇ ਵਿੱਚ ਇੰਨਾ ਗੈਪ ਹੁੰਦਾ। ਕਾਰਨ ਇਹਦਾ ਕੀ ਹੁੰਦਾ, ਕਿਉਂਕਿ ਇਹਨੇ ਗਰਮ ਹੋ ਕੇ ਫੈਲਣਾ ਹੁੰਦਾ ਗਾ। ਤੇ ਚਲੋ ਇਸੇ ਤਰ੍ਹਾਂ ਕਰਕੇ ਟੈਸਟ ਰਿੰਗ ਤੇ ਪਾਉਂਦੇ ਹਾਂ ਪਿਸਟਨਾਂ ਦੇ ਵਿੱਚ। ਲਓ ਸੱਜਣੋ, ਇਸੇ ਤਰ੍ਹਾਂ ਆਪਾਂ ਸਾਰੇ ਪਿਸਟਨਾਂ ਤੇ ਕਰਦੇ ਰਿੰਗ ਫਿਟਿੰਗ, ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ। ਚਲੋ ਇਸ ਤੋਂ ਬਾਅਦ ਲਾ ਕੇ ਮੁਗਲੈਲ, ਤਾਂ ਉਸ ਤੋਂ ਬਾਅਦ ਕਰਦੇ ਆਪਾਂ ਪਿਸਟਨ ਨੂੰ ਸਲੀਵ ਦੇ ਵਿੱਚ ਫਿੱਟ। ਰਿੰਗਾਂ ਦੀ ਕਰ ਲਈਏ ਸੈਟਿੰਗ। ਲਓ ਜੀ, ਹੋ ਗਈ ਰਿੰਗਾਂ ਦੀ ਸੈਟਿੰਗ। ਤਾਂ ਇਸ ਤੋਂ ਬਾਅਦ ਕਰਦੇ ਹਾਂ ਸਲੀਵ ਦੇ ਵਿੱਚ ਫਿੱਟ। ਲੌਕ ਆਪਣੇ ਦੋਨੇ ਚੈੱਕਅਪ ਲਿਆ ਵੀ ਭੇਜਦਾ।
ਟੇਕ ਲਿਆ।
ਇਹ ਕਿਵੇਂ ਥੱਲੇ।